ਕੀ ਹਾਲ ਚਾਲ ਹੈ? ਆਪਾਂ ਖੜ੍ਹੇ ਫਤਿਹ ਮੋਟਰ ਤੇ, ਦੋ ਜੋੜਾ ਲੈ ਕੇ ਆਏ ਬਾਈ ਵਰਨਾ ਦਾ। ਇੱਕ 2014 ਮਾਡਲ ਹੈ, ਇੱਕ 2013 ਮਾਡਲ ਹੈ। ਕਾਰਾਂ ਦੀ ਦਿੰਨੇ ਡਿਟੇਲ ਬਾਈ, ਆ ਜਾ ਕਰਾਂ ਮਿੱਤਰਾ। ਪਹਿਲਾਂ ਬਾਈ 2013 ਮਾਡਲ ਕਾਰ ਦਿਖਾ ਦਿੰਦੇ ਆ। ਪੰਜਾਬ ਨੰਬਰ ਲੱਗ ਚੁੱਕਿਆ ਇਹਦੇ ਕਾਰ ਤੇ ਬਾਈ, ਪੰਜਾਬ ਨੰਬਰ PB number 'ਚ ਮਿਲੂਗੀ ਇਹ ਕਾਰ। ਮਿਚਲਨ ਦੇ ਟਾਇਰ ਨੇ 17 ਇੰਚੀ। ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ। ਪੁਸ਼ ਟੂ ਸਟਾਰਟ, ਟੌਪ ਵਾਲਾ ਵੇਰੀਐਂਟ ਹੈ ਬਾਈ। ਰੇਟ ਬਾਈ ਜਮਾ ਜਮਾ ਜਾਇਜ਼ ਆ ਜੂਗਾ ਕਾਰ ਦਾ ਰੇਟ, ਐ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਜਮਾ ਸਸਤੇ ਜਿਹੇ ਰੇਟ ਦੀ ਕਾਰ ਹੈ। 2013 model, push to start, top ਵਾਲਾ ਵੇਰੀਐਂਟ ਬਾਈ, ਹਨਾ। ਬਾਕੀ ਬਾਈ ਦੂਜੇ ਬੰਨੇ ਦੂਜੀ ਕਾਰ ਦਿਖਾ ਦਿੰਨੇ ਆਪਾਂ। ਦੂਜੇ ਬੰਨੇ ਬਾਈ 2014 ਮਾਡਲ ਕਾਰ ਹੈ, ਠੀਕ ਹੈ, ਪੱਕੇ ਨੰਬਰ ਦੀ ਪੰਜਾਬ ਦੀ। ਟਾਇਰ ਦਿਖਾ ਦਿੰਨੇ ਕਾਰ ਦੇ, ਕੰਟੀਨੈਂਟਲ ਦੇ ਟਾਇਰ ਨੇ, ਜਮਾ ਓਕੇ ਦੀ ਰਿਪੋਰਟ। ਇੰਟੀਰੀਅਰ ਚੈੱਕ ਕਰ ਲਓ ਕਾਰ ਦਾ। 92,000 ਦਾ ਰਿਕਾਰਡ ਆ ਬਾਈ, ਸਰਵਿਸ ਰਿਕਾਰਡ ਕਾਰ ਦਾ। 2014 ਮਾਡਲ ਹੈ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ, ਠੀਕ ਹੈ ਨਾ। ਪੱਕੇ ਨੰਬਰ ਦੀ ਹੈ, ਬੀਮੇ ਤੋਂ ਲੈ ਕੇ ਕੱਲੀ ਕੱਲੀ ਚੀਜ਼ ਅਵੇਲੇਬਲ ਹੈ। ਦੋਨਾਂ ਕਾਰਾਂ ਦੀ ਬਾਈ ਫੁੱਲ ਰਿਪੋਰਟ ਆਪਾਂ ਦੇ ਦੇਵਾਂਗੇ ਕਾਰਾਂ ਦੀ। ਇਹ ਮੰਨ ਲਓ ਵੀ ਇਹਦਾ ਰੇਟ ਆਪਾਂ ਬਾਈ ਮੰਗਦੇ ਆ 5,25,000 ਰੁਪਈਆ। ਇਹਦਾ ਰੇਟ ਬਾਈ ਆਪਾਂ ਫੋਨ ਕਾਲ ਤੇ ਕਰ ਲਾਂਗੇ, ਠੀਕ ਹੈ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਊਗਾ, ਉਹ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਲੋਨ ਫੈਸਿਲਿਟੀ ਮਿਲ ਜੂਗੀ ਬਾਈ ਕਾਰਾਂ ਤੇ, ਠੀਕ ਹੈ। ਇੱਕ 2014, ਇੱਕ 2013। ਸੋ ਬਾਈ ਬਾਕੀ ਦੀ ਜਾਣਕਾਰੀ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ। ਬਸ ਬਾਈ ਅੱਜ ਲਈ ਇੰਨੀ ਬਹੁਤ ਆ। Thank you so much by.